ਮੁਕਤੀ ਦੇ ਅਰਥ ਹਨ ਬੰਧਨ ਤੋਂ ਛੁਟਕਾਰਾ। ਸਾਰੇ ਮਜ਼ਹਬਾਂ ਵਿੱਚ ਮੁਕਤੀ ਦਾ ਖਿਆਲ ਮਿਲਦਾ ਹੈ। ਜਨਮ ਮਰਨ ਤੇ ਜੀਵਨ ਵਿੱਚ ਮਨੁੱਖ ਬੰਧਨ ਮਹਿਸੂਸ ਕਰਦਾ ਹੈ, ਇਹਨਾਂ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਹੈ। ਮੋਹ ਮਾਇਆ ਵਿੱਚ ਲੀਨ ਤੇ ਕਾਮਨਾਵਾਂ ਦੇ ਅਧੀਨ ਹੋਣ ਕਰਕੇ ਮਰਨਾ ਨਹੀਂ ਚਾਹੁੰਦਾ। ਬੰਦੀਵਾਨ ਦੀ ਹੈਸੀਅਤ ਵਿੱਚ ਕੰਮ ਕਰਦਾ ਹੈ, ਤੰਗ ਆ ਕੇ ਇਹਨਾਂ ਹਾਲਤਾਂ ਤੋਂ ਛੁਟਕਾਰਾ ਚਾਹੁੰਦਾ ਹੈ। ਇਹ ਖਿਆਲ ਇਹ ਹੈ ਕਿ ਆਤਮਾ ਅਬਿਨਾਸ਼ੀ ਤੇ ਬੰਧਨ ਰਹਿਤ ਪਰਮਾਤਮਾ ਦੀ ਅੰਸ਼ ਹੈ। ਇਸ ਲਈ ਜੀਵ ਤੋਂ ਅੰਦਰੋਂ ਮੁਕਤੀ ਦੀ ਇੱਛਾ ਪ੍ਰਗਟ ਹੁੰਦੀ ਹੈ। ਸ਼ਾਸਤਰਕਾਰਾਂ ਨੇ ਇਸ ਸਰੀਰ ਨੂੰ ਦੁੱਖ ਰੂਪ ਮੰਨਿਆ ਹੈ, ਇਸ ਕਰਕੇ ਇਸ ਤੋਂ ਛੁਟਕਾਰਾ ਦਾ ਨਾਮ ਮੁਕਤੀ ਰੱਖਿਆ ਹੈ। ਪਰ ਹਰੇਕ ਦੇ ਆਦਰਸ਼ ਵਿੱਚ ਥੋੜ੍ਹਾ-ਥੋੜ੍ਹਾ ਫਰਕ ਹੈ। ਪਹਿਲਾ, ਮੀਮਾਂਸਾ ਵਾਲੇ ਸੁਰਗਾਂ ਵਿੱਚ ਅੱਪੜ ਜਾਣ ਨੂੰ ਮੁਕਤੀ ਦੱਸਦੇ ਹਨ। ਦੂਜਾ, ਤੀਜਾ ਨਿਆਇ ਤੇ ਵੈਸ਼ੇਸ਼ਿਕ ਮਤ ਵਾਲੇ ਆਪਣੇ ਗਿਣੇ ਦੁੱਖਾਂ ਤੋਂ ਛੁੱਟ ਜਾਣ ਨੂੰ ਮੁਕਤੀ ਦੱਸਦੇ ਹਨ। ਚਾਰ, ਸਾਂਖ ਵਾਲੇ ਪ੍ਰਕਿਰਤੀ ਤੋਂ ਪੁਰਖ ਦਾ ਆਪਣੇ ਆਪ ਨੂੰ ਅਸੰਗ ਜਾਣਨਾ ਮੁਕਤੀ ਦੱਸਦੇ ਹਨ। ਪੰਜ, ਯੋਗ ਮਤ ਵਿੱਚ ਸਬੀਜ ਨਿਰਬੀਜ ਸਮਾਧੀ ਦੁਆਰਾ ਪੁਰਖ ਦਾ ਆਪਣੇ ਆਪ ਨੂੰ ਦ੍ਰਿਸ਼ਟਮਾਨ ਤੋਂ ਕੇਵਲ ਵੱਖ ਕਰ ਲੈਣਾ ਮੁਕਤੀ ਹੈ। 6, ਵੇਦਾਂਤ ਦਾ ਆਪਣੇ ਆਪ ਨੂੰ ਬ੍ਰਹਮ ਨਾਲ ਅਭੇਦ ਜਾਣ ਲੈਣਾ ਮੁਕਤੀ ਹੈ। 7, ਚਾਰਵਾਕੀਏ ਜੋ ਰੂਹ ਨੂੰ ਮੰਨਦੇ ਹੀ ਨਹੀਂ, ਦੇਹ ਦੇ ਮਰ ਜਾਣ ਨੂੰ ਹੀ ਮੁਕਤੀ ਮੰਨਦੇ ਹਨ। 8, ਬੋਧੀ ਆਪਣੀ ਮੁਕਤੀ ਨੂੰ ਨਿਰਵਾਣ ਦੱਸਦੇ ਹਨ, ਜੋ ਸਰਬ ਇੱਛਾ ਦੇ ਤਿਆਗ ਤੇ ਅੱਠ ਗੁਣਾਂ ਦੇ ਤਾਰਨ ਤੋਂ ਲੱਭਦੀ ਹੈ। ਇੱਕ ਪੱਖ ਵਿੱਚ ਨਿਰਵਾਣ ਸਮਾਪਤੀ ਦਾ ਨਾਮ ਹੈ, ਇੱਕ ਵਿੱਚ ਸਾਂਖ ਦੇ ਨੇੜੇ-ਨੇੜੇ ਢੁਕਦਾ ਹੈ। ਜੈਨ ਮਤ ਵਿੱਚ ਅਹਿੰਸਾ ਤੇ ਤਪ ਨਾਲ ਜੀਵਾਤਮਾ ਦਾ ਉੱਚੇ ਲੋਕਾਂ ਵਿੱਚ ਚਲੇ ਜਾਣਾ ਮੁਕਤੀ ਹੈ। ਇਹਨਾਂ ਅਰ ਇਸ ਪ੍ਰਕਾਰ ਦੀਆਂ ਮੁਕਤੀਆਂ ਵਿੱਚ ਸੰਭਾਵਨਾ ਇਹ ਰੱਖੀ ਗਈ ਹੈ ਕਿ ਇਹ ਸਰੀਰ ਦੁੱਖ ਰੂਪ ਹੈ। ਇਸ ਦੇ ਦੁੱਖਾਂ ਨੂੰ ਦੇਖ ਕੇ ਦੁੱਖਾਂ ਦੀ ਨਿਵਰਤੀ ਲੱਭਣ ਦਾ ਯਤਨ ਹੋਇਆ ਹੈ। ਆਪਣੇ ਆਪਣੇ ਨੁਕਤੇ ਤੋਂ ਸਭਨਾਂ ਨੇ ਇਹਨਾਂ ਦੁੱਖਾਂ ਤੋਂ ਛੁਟਕਾਰੇ ਨੂੰ ਮੁਕਤੀ ਮੰਨਿਆ ਹੈ। ਯਹੂਦੀ, ਈਸਾਈ, ਮੁਸਲਮਾਨ ਆਦਿ ਪੱਛਮੀ ਮਤਾਂ ਦੀ ਮੁਕਤੀ ਸੁਰਗ ਦੀ ਪ੍ਰਾਪਤੀ ਹੈ। ਇੱਕ ਦਿਨ, ਇਸ ਨੂੰ ਉਹ ਕਿਆਮਤ ਕਹਿੰਦੇ ਹਨ, ਆਵੇਗਾ। ਉਸ ਦਿਨ ਮੁਰਦੇ ਕਬਰਾਂ ਵਿੱਚੋਂ ਫੇਰ ਜੀ ਉੱਠਣਗੇ ਤੇ ਫਿਰ ਸਦਾ ਜਿਉਣਗੇ। ਮਾੜੇ ਨਰਕਾਂ ਵਿੱਚ ਤੇ ਚੰਗੇ ਸੁਰਗਾਂ ਵਿੱਚ ਰਹਿਣਗੇ। ਮੁਸਲਮਾਨਾਂ ਦੇ ਧਰਮ ਪ੍ਰਧਾਨ ਦੇ ਨਾਲ ਹਜ਼ਰਤ ਮੁਹੰਮਦ ਦੀ ਸਿਫਾਰਿਸ਼ ਨੂੰ ਵੀ ਸੁਰਗ ਵਿੱਚ ਜਾਣ ਦਾ ਵਸੀਲਾ ਮੰਨਿਆ ਹੈ। ਈਸਾਈਆਂ ਨੇ ਹਜ਼ਰਤ ਈਸਾ ਉੱਤੇ ਤੇ ਉਸ ਦੇ ਮੁੜ ਜੀ ਉੱਠਣ ਤੇ ਈਮਾਨ ਲਿਆਉਣਾ ਜੰਨਤ ਵਿੱਚ ਪਹੁੰਚਣ ਦਾ ਵਸੀਲਾ ਮੰਨਿਆ ਹੈ। ਮੁਸਲਮਾਨ ਸੂਫੀਆਂ ਤੇ ਈਸਾਈ ਮਿਸਟਿਕਾਂ ਦਾ ਮੁਕਤੀ ਕੁਝ ਕੁਝ ਵੈਸ਼ਨਵਾਂ ਤੇ ਕੁਝ ਕੁਝ ਵੇਦਾਂਤ ਨਾਲ ਮੇਲ ਖਾਂਦੀ ਹੈ। ਇਸ ਪ੍ਰਕਾਰ ਦੀਆਂ ਮੁਕਤੀਆਂ ਦੇ ਖਿਆਲਾਂ ਨੂੰ ਘੋਖ ਕੇ ਸ਼ਾਇਦ ਸਤਿਗੁਰਾਂ ਨੇ ਲਿਖਿਆ ਹੈ, ਮੁਕਤ ਬਪੜੀ ਭੀ ਗਿਆਨੀ ਤਿਆਗੈ। ਇਸ ਕਿਸਮ ਦੀ ਮੁਕਤੀ ਪਰ ਇੱਕ ਹੋਰ ਗੁਰੂਵਾਕ ਹੈ, ਰਾਜ ਨ ਚਾਹੋ ਮੁਕਤ ਨ ਚਾਹੋ ਮਨ ਪ੍ਰੀਤ ਚਰਨ ਕਮਲਾਰੇ। ਇਸੇ ਤੁਕ ਵਿੱਚੋਂ ਗੁਰੂ ਜੀ ਦੀ ਮੁਕਤ ਦਾ ਆਦਰਸ਼ ਲੱਭਦਾ ਹੈ। ਗੁਰੂ ਜੀ ਵਾਹਿਗੁਰੂ ਨਾਲ ਪਿਆਰ ਪੈ ਜਾਣ ਨੂੰ ਹੀ ਮੁਕਤੀ ਦੱਸਦੇ ਹਨ। ਯਥਾ ਸੋ ਜਨ ਮੁਕਤ ਜਿਸ ਏਕ ਲਿਵ ਲਾਗੀ ਸਦਾ ਰਹੈ ਹਰਿ ਨਾਲੇ। ਜਿਸ ਦੀ ਲਿਵ ਲੱਗੀ ਇੱਕ ਵਾਹਿਗੁਰੂ ਨਾਲ, ਜੋ ਸਦਾ ਰਹਿੰਦਾ ਹੈ ਉਸ ਦੇ ਨਾਲ ਅੰਤਰ ਆਤਮੇ, ਸੋਈ ਮੁਕਤ ਹੈ। ਗੁਰਮਤਿ ਅਨੁਸਾਰ ਮੁਕਤੀ ਦਾ ਭਾਵ ਇਸ ਦੁਨੀਆ ਵਿੱਚ ਮਾਇਆ ਦੇ ਪ੍ਰਭਾਵ ਦੇ ਸੁਤੰਤਰ ਰਹਿਣਾ ਅਤੇ ਚੌਥੇ ਪਦ ਦੀ ਸਹਿਜ ਅਵਸਥਾ ਵਿੱਚ ਨਿਵਾਸ ਕਰਨਾ ਹੈ। ਜੀਵਨ ਪਨ ਦੇ ਖਤਮ ਹੋਣ ਤੇ ਪਰਮਾਤਮਾ ਵਿੱਚ ਲੀਨ ਹੋਣਾ, ਆਵਾਗੁਣ ਦੇ ਬੰਧਨਾਂ ਨੂੰ ਤੋੜਨਾ ਹੀ ਮੁਕਤੀ ਪ੍ਰਾਪਤ ਕਰਨਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਵਾਹਿਗੁਰੂ ਨੂੰ ਕਰਤਾ ਤੇ ਕਾਦਰ ਦੱਸਿਆ ਹੈ। ਸ੍ਰਿਸ਼ਟੀ ਉਸ ਦੀ ਕਿਰਤ ਦੱਸੀ ਹੈ। ਜੀਵ ਉਸ ਤੋਂ ਰਚੇ ਗਏ ਦੱਸੇ ਹਨ। ਮਨੁੱਖ ਉਸ ਤੋਂ ਪੈਦਾ ਹੋਣ ਕਰਕੇ ਉਸ ਦੀ ਅੰਸ਼ ਹੈ। ਕਹੋ ਕਬੀਰ ਇਹ ਰਾਮ ਕੀ ਅੰਸ਼। ਉਸ ਦੀ ਅੰਸ਼ ਉਸ ਨਾਲ ਰਹਿਣ ਨਾਲ ਹੀ ਸ਼ੁੱਧ ਰਹਿੰਦੀ ਹੈ। ਉਸ ਤੋਂ ਵਿਛੜ ਕੇ ਦ੍ਰਿਸ਼ਟਮਾਨ ਵਿੱਚ ਖੱਚਤ ਹੁੰਦੀ ਹੈ, ਫਿਰ ਦੁਖੀ ਹੁੰਦੀ ਹੈ। ਅੰਤਰ ਆਤਮੇ ਸਦਾ ਸਾਈਂ ਦੇ ਨਾਲ ਰਹਿਣਾ ਹੀ ਵਿਛੋੜੇ ਤੋਂ ਖਲਾਸੀ ਪਾਉਣਾ ਹੈ। ਫਿਰ ਸੰਸਾਰ ਦੇ ਦੁੱਖ ਤਿਵੇਂ ਨਹੀਂ ਪਾਉਂਦੇ ਜਿਵੇਂ ਮਾਂ ਤੋਂ ਵਿਛੜ ਕੇ ਬਾਲਕ ਮੇਲੇ ਵਿੱਚ ਗੁਆਚਿਆ ਹੋਇਆ ਤਾਂ ਮੇਲੇ ਦੇ ਰੰਗ ਤਮਾਸ਼ਿਆਂ ਵਿੱਚ ਵੀ ਦੁਖੀ ਹੈ, ਪਰ ਮਾਂ ਦੀ ਉਂਗਲ ਫੜੀ ਟੁਰੀ ਜਾਂਦਾ ਮੇਲੇ ਦੀ ਗਰਦ ਗੁਬਾਰ ਭੀੜ ਤੋਂ ਵੀ ਦੁਖੀ ਨਹੀਂ ਹੁੰਦਾ। ਇਸ ਮੁਕਤੀ ਦਾ ਸਾਧਨ ਹੈ ਪ੍ਰੇਮ। ਪ੍ਰੇਮ ਦਾ ਸਾਧਨ ਹੈ ਵਾਹਿਗੁਰੂ ਦੇ ਗੁਣਾਂ ਦਾ ਸਿਮਰਨ, ਵਾਹਿਗੁਰੂ ਦੇ ਸਰੂਪ ਦਾ ਚਿੰਤਨ, ਇਸ ਤੋਂ ਲਿਵ ਤੇ ਫੇਰ ਇੱਕ ਰਸ ਮੇਲ। ਇਸ ਦੇਹ ਵਿੱਚ ਹੁੰਦਿਆਂ ਵੀ ਜੋ ਇਸ ਅਵਸਥਾ ਵਿੱਚ ਹੈ, ਉਹ ਵੀ ਮੁਕਤ ਹੈ, ਉਸ ਨੂੰ ਜੀਵਨ ਮੁਕਤ ਕਿਹਾ ਹੈ। ਕੁਝ ਲੱਛਣ ਉੱਪਰ ਦੱਸੇ ਹਨ, ਕੁਝ ਕੁ ਹੋਰ ਇਹ ਹਨ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਤੈਸਾ ਹਰਖ ਤੈਸਾ ਉਸੋਗ, ਸਦਾ ਅਨੰਦ ਤਹਿ ਨਹੀਂ ਬਿਯੋਗ। ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ। ਜੋ ਵਰਤਾਏ ਸਾਈ ਜਗਤ, ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਜੀਵਨ ਮੁਕਤੀ ਵਾਲੇ ਜੀਵ ਦਾ ਅੰਦਰਲਾ ਕਦੇ ਨਿਰਾਸ਼ਤਾ ਵਿੱਚ ਨਹੀਂ ਜਾਂਦਾ। ਜੀਵਨ ਮੁਕਤ ਰਚਨਾ ਦੀ ਸੁੰਦਰਤਾ ਤੇ ਵਿਸਮਾਦੀ ਚਾਅ ਵਿੱਚ ਇੱਕ ਉੱਚੀ, ਠੰਡੀ, ਟਿਕਾਊ, ਆਨੰਦੀ ਹਾਲਤ ਬਤੀਤ ਕਰਦਾ ਹੈ। ਮੁਕਤੀ ਦਾ ਸਿੱਖ ਸਿਧਾਂਤ। ਗੁਰਬਾਣੀ ਵਿੱਚ ਗੁਰੂ ਸਾਹਿਬਾਨ ਨੇ ਮੁਕਤੀ ਦੇ ਵਿਭਿੰਨ ਭਾਵ ਇਸ ਤਰ੍ਹਾਂ ਲਏ ਹਨ। ਨਿਰਵਾਣ। ਗੁਰਬਾਣੀ ਵਿੱਚ ਸ਼ਬਦ ਨਿਰਵਾਣ ਦਾ ਉਹ ਭਾਵ ਨਹੀਂ ਜੋ ਮਹਾਤਮਾ ਬੁੱਧ ਦਾ ਸੀ। ਸਿੱਖੀ ਆਸ਼ੇ ਅਨੁਸਾਰ ਨਿਰਵਾਣ ਦੇ ਅਰਥ ਹਨ ਜੀਵ ਆਤਮਾ ਦਾ ਪਰਮ ਆਤਮਾ ਦੀ ਅਨੰਤ ਸੱਤਾ ਵਿੱਚ ਲੀਨ ਹੋਣਾ। ਬੌਧਿਕ ਨਿਰਵਾਣ ਦੇ ਅਰਥ ਹਨ ਕਾਮਨਾ ਤ੍ਰਿਸ਼ਨਾ ਦਾ ਮੇਟਣਾ ਤੇ ਉਸਦੇ ਨਾਲ ਜੀਵ ਆਤਮਾ ਦੀ ਹਸਤੀ ਦਾ ਮਿਟ ਜਾਣਾ। ਪਰ ਸਿੱਖੀ ਆਸ਼ੇ ਵਾਲੇ ਨਿਰਵਾਣ ਦਾ ਅਰਥ ਹੈ ਅਕਾਲ ਪੁਰਖ ਨਾਲ ਅਭੇਦ ਹੋਣਾ। ਬੌਧਿਕ ਨਿਰਵਾਣ ਘੱਟ ਵੱਧ ਮਾਦੀ ਪ੍ਰਕਿਰਤਿਕ ਵਿਚਾਰ ਹੈ, ਇਸ ਦਾ ਅਕਾਲ ਪੁਰਖ ਨਾਲ ਕੋਈ ਸੰਬੰਧ ਨਹੀਂ। ਬੋਧੀ ਨਿਰਵਾਣ ਨਾਮ ਤੋਂ ਸੱਖਣਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ। ਬਿਨ ਨਾਵੈ ਦੁਖ ਦੇਹੁਰੀ, ਜਿਉ ਕੱਲਰ ਕੀ ਭੀਤ। ਤਬ ਲਗ ਮਹਿਲ ਨ ਪਾਈਐ, ਜਬ ਲਗ ਸਾਚ ਨ ਚੀਤ। ਸਬਦ ਰਪੈ ਕਰ ਪਾਈਐ, ਨਿਰਬਾਣੀ ਪਦ ਨੀਤ। ਨਾਮ ਤੋਂ ਬਿਨਾਂ ਇਹ ਮਨੁੱਖੀ ਦੇਹ ਇਉਂ ਦੁੱਖ ਦਿੰਦੀ ਹੈ ਜਿਵੇਂ ਕੱਲਰ ਦੀ ਕੰਧ ਦਿੰਦੀ ਹੈ। ਉਹਨਾਂ ਵਿੱਚ ਸੱਤ ਪ੍ਰਾਪਤ ਨਹੀਂ ਹੁੰਦਾ ਜਿੰਨਾ ਚਿਰ ਪੱਲੇ ਸੱਚ ਨਾ ਹੋਵੇ। ਸ਼ਬਦ ਵਿੱਚ ਰੰਗੇ ਜਾਣ ਨਾਲ ਸਦਾ ਲਈ ਤੁਰੀਆ ਪਦ ਜਾਂ ਮੋਖ ਪਦ ਪ੍ਰਾਪਤ ਕਰ ਲਈਦਾ ਹੈ। ਤੁਰੀਆ ਅਵਸਥਾ। ਮਨ ਦੀਆਂ ਚਾਰ ਅਵਸਥਾਵਾਂ ਮੰਨੀਆਂ ਗਈਆਂ ਹਨ: ਜਾਗਤ, ਸੁਪਨ, ਸਕੋਪਤ ਅਤੇ ਤੁਰੀਆ। ਜਾਗਰਤ ਅਵਸਥਾ ਵਿੱਚ ਗਿਆਨ ਪ੍ਰਾਪਤ ਕਰਨ ਦਾ ਸਾਰਾ ਯੰਤਰ ਕੰਮ ਕਰ ਰਿਹਾ ਹੁੰਦਾ ਹੈ ਅਤੇ ਵਸਤਾਂ ਦਾ ਗਿਆਨ ਮਨ ਅਤੇ ਇੰਦਰੀਆਂ ਰਾਹੀਂ ਪ੍ਰਾਪਤ ਹੋ ਰਿਹਾ ਹੁੰਦਾ ਹੈ। ਸੁਫਨੇ ਦੀ ਹਾਲਤ ਵਿੱਚ ਇੰਦਰੇ ਸੋ ਰਹੇ ਹੁੰਦੇ ਹਨ, ਪਰ ਮਨ ਕੰਮ ਕਰ ਰਿਹਾ ਹੁੰਦਾ ਹੈ। ਇਸ ਲਈ ਇਨਸਾਨ ਮਨ ਦੀ ਪਕੜ ਵਿੱਚ ਹੁੰਦਾ ਹੈ। ਸੁਫਨੇ ਰਹਿਤ ਨੀਂਦ ਵਿੱਚ ਮਨ ਅਤੇ ਇੰਦਰੇ ਦੋਨੋਂ ਸੋ ਰਹੇ ਹੁੰਦੇ ਹਨ। ਆਤਮਾ ਦਾ ਮੇਲ ਪਰਮ ਪਰਮਾਤਮਾ ਨਾਲ ਹੁੰਦਾ ਹੈ, ਪਰ ਆਰਜ਼ੀ। ਚੌਥੀ ਅਵਸਥਾ ਤੁਰੀਆ ਅਵਸਥਾ ਹੈ, ਜਿਸ ਵਿੱਚ ਆਤਮਾ ਦਾ ਮੇਲ ਪਰਮ ਆਤਮਾ ਨਾਲ ਸਥਾਈ ਹੁੰਦਾ ਹੈ। ਇਹ ਅਵਸਥਾ ਨਾਮ ਜਪਣ ਨਾਲ ਪ੍ਰਾਪਤ ਹੁੰਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ। ਤੁਰੀਆ ਅਵਸਥਾ ਗੁਰਮੁਖ ਪਾਈਐ, ਸੰਤ ਸਭਾ ਕੀ ਓਟ ਲਹੀ। ਮਾਇਆ ਰਹਿਤ ਅਵਸਥਾ। ਜਿਹੜਾ ਆਦਮੀ ਮਾਇਆ ਦੇ ਤਿੰਨਾਂ ਗੁਣਾਂ ਤੋਂ ਸਤੋ, ਰਜੋ, ਤਮੋ ਤੋਂ ਉੱਚਾ ਉੱਠ ਜਾਏ, ਉਸ ਨੂੰ ਇਹ ਚੌਥੀ ਤੁਰੀਆ ਅਵਸਥਾ ਪ੍ਰਾਪਤ ਹੁੰਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ। ਲਾਲਾ ਸੋ ਜੀਵਤ ਮਰੈ, ਮਰ ਵਿੱਚੋਂ ਆਪ ਗਵਾਏ। ਬੰਧਨ ਟੂਟੈ ਮੁਕਤ ਹੋਏ, ਤ੍ਰਿਸ਼ਨਾ ਅਗਨ ਬੁਝਾਏ। ਉਹ ਮਨੁੱਖ ਪ੍ਰਭੂ ਦਾ ਸੇਵਕ ਅਖਵਾ ਸਕਦਾ ਹੈ ਜੋ ਦੁਨੀਆ ਦੀ ਕਿਰਤ ਕਾਰ ਕਰਦਾ ਹੋਇਆ ਮਾਇਆ ਦੇ ਮੋਹ ਵੱਲੋਂ ਹਟਿਆ ਰਹਿੰਦਾ ਹੈ। ਮਾਇਆ ਦੇ ਮੋਹ ਤੋਂ ਉੱਪਰ ਰਹਿ ਕੇ ਉਹ ਆਪਣੇ ਅੰਦਰੋਂ ਆਪਾ ਭਾਵ ਦੂਰ ਕਰ ਲੈਂਦਾ ਹੈ। ਅਜਿਹਾ ਸੇਵਕ ਦੇ ਮਾਇਆ ਵਾਲੇ ਬੰਧਨ ਟੁੱਟ ਜਾਂਦੇ ਹਨ। ਮਾਇਆ ਦੇ ਮੋਹ ਤੋਂ ਉਹ ਮੁਕਤ ਹੋ ਜਾਂਦਾ ਹੈ। ਉਹ ਆਪਣੇ ਅੰਦਰੋਂ ਮਾਇਆ ਦੀ ਤ੍ਰਿਸ਼ਨਾ ਵਾਲੀ ਅੱਗ ਬੁਝਾ ਦਿੰਦਾ ਹੈ।
ਜੀਵਨ ਮੁਕਤ ਸੋ ਆਖੀਐ ਜਿਸ ਵਿੱਚੋਂ ਹਉਮੈ ਜਾਏ। ਆਵਾਗੁਣ ਦਾ ਚੱਕਰ ਕੱਟਣਾ। ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਸਾਚੋ ਉਪਜੈ ਸਾਚ ਸਮਾਵੈ, ਸਾਚੇ ਸੁੱਚੈ ਏਕ ਮਾਇਆ। ਝੂਠੈ ਆਵੈ ਠਉਰ ਨ ਪਾਵਹਿ, ਦੂਜੈ ਆਵਾਗੁਣ ਭਇਆ। ਆਵਾਗੌਣ ਮਿਟੈ ਗੁਰ ਸਬਦੀ, ਆਪੇ ਪਰਖੈ ਬਕਸ ਲਿਆ। ਏਕਾ ਬੇਦਨ ਦੂਜੈ ਬਿਆਪੀ, ਨਾਮ ਰਜਾਇਣ ਵਿਸਰਿਆ। ਸੋ ਬੂਝੈ ਜਿਸ ਆਪ ਬੁਝਾਏ, ਗੁਰ ਕੈ ਸਬਦ ਸੋ ਮੁਕਤ ਭਇਆ। ਨਾਨਕ ਤਾਰੇ ਤਾਰਣਹਾਰਾ, ਹਉਮੈ ਦੂਜਾ ਪਰਹਰਿਆ। ਗੁਰਮੁਖ ਸੱਚੇ ਪ੍ਰਭੂ ਤੋਂ ਪੈਦਾ ਹੋ ਕੇ ਸੱਚੇ ਪ੍ਰਭੂ ਵਿੱਚ ਲੀਨ ਰਹਿੰਦਾ ਹੈ। ਮਾਇਆਧਾਰੀ ਇਸ ਦੁਨੀਆ ਵਿੱਚ ਆਉਂਦੇ ਹਨ, ਪਰ ਉਹਨਾਂ ਨੂੰ ਮਨ ਦਾ ਟਿਕਾਉ ਕੋਈ ਨਹੀਂ ਮਿਲਦਾ ਅਤੇ ਉਹਨਾਂ ਦਾ ਆਵਾਗੁਣ ਦਾ ਚੱਕਰ ਚੱਲਦਾ ਰਹਿੰਦਾ ਹੈ। ਇਹ ਮਰਨ ਜੰਮਣ ਦਾ ਚੱਕਰ ਗੁਰੂ ਦੇ ਸ਼ਬਦ ਰਾਹੀਂ ਮਿਟ ਜਾਂਦਾ ਹੈ। ਇਸ ਜੰਮਣ ਮਰਨ ਦੇ ਚੱਕਰ ਤੋਂ ਮੁਕਤੀ ਪਰਮਾਤਮਾ ਦੀ ਨਜ਼ਰ ਨਾਲ ਮਿਲ ਜਾਂਦੀ ਹੈ। ਮੁਕਤੀ ਦੇ ਸਿੱਖ ਸੰਕਲਪ ਦਾ ਹਿੰਦੂ ਸੰਕਲਪ ਨਾਲ ਅੰਤਰ। ਹਿੰਦੂ ਅਤੇ ਬੁੱਧ ਮਤ ਦੋਹਾਂ ਦੇ ਸੰਕਲਪ ਵਿਅਕਤਿਵ ਦੇ ਨਾਸ਼ਕ ਹਨ। ਇਹ ਵਿਅਕਤੀ ਪਾਸੋਂ ਅਜਿਹੀਆਂ ਕਿਰਿਆਵਾਂ ਅਤੇ ਅਨੁਸ਼ਾਸਨ ਦੀ ਮੰਗ ਕਰਦੇ ਹਨ, ਜਿਨ੍ਹਾਂ ਦਾ ਮਨੁੱਖ ਦੀ ਸ਼ਖਸੀਅਤ ਉੱਤੇ ਹਾਨੀਕਾਰਕ ਅਸਰ ਪੈਂਦਾ। ਇਹਨਾਂ ਮਤਾਂ ਅਨੁਸਾਰ ਕਰਮ ਸਿਧਾਂਤ, ਆਵਾਗੁਣ ਅਤੇ ਮੁਕਤੀ ਦੇ ਸੰਕਲਪ ਇਹ ਜ਼ਾਹਰ ਕਰਦੇ ਹਨ ਕਿ ਮਨੁੱਖ ਦਾ ਆਦਰਸ਼ ਆਪਣੇ ਵਿਅਕਤਿਤਵ ਨੂੰ ਖਤਮ ਕਰਨਾ ਹੈ। ਇਹ ਸ਼ਖਸੀਅਤ ਨੂੰ ਕੋਈ ਮਹੱਤਤਾ ਨਹੀਂ ਦਿੰਦੇ। ਸਿੱਖ ਧਰਮ ਵਿੱਚ ਦੁਨੀਆ ਵਿੱਚ ਜੀਵਨ ਬਾਰੇ ਅਜਿਹਾ ਖਿਆਲ ਨਹੀਂ ਰੱਖਦਾ। ਸਿੱਖ ਇੰਦਰੀਆਂ ਨੂੰ ਵਸੀਕਾਰ ਕਰਨਾ ਮੰਗਦਾ ਹੈ, ਇਹਨਾਂ ਨੂੰ ਖਤਮ ਕਰਨਾ ਨਹੀਂ ਮੰਗਦਾ। ਸਿੱਖ ਧਰਮ ਇਸ ਦੁਨੀਆ ਦਾ ਆਰੰਭ ਹਉਮੈ ਤੋਂ ਮੰਨਦਾ ਹੈ। ਇਹ ਸਾਰਾ ਸੰਸਾਰ ਹੀ ਹਉ ਦੇ ਆਸਰੇ ਖੜੋਤਾ ਹੈ। ਜਿੱਥੇ ਹਉ ਇੱਕ ਬਿਮਾਰੀ ਹੈ, ਉੱਥੇ ਇਹ ਜੀਵਨ ਪ੍ਰੇਰਨਾ ਵੀ ਹੈ। ਇਸ ਲਈ ਇਹ ਇਨਸਾਨ ਇੱਕ ਨਿੱਘਰ ਸਮਾਜ ਦੀ ਇਕਾਈ ਬਣਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਮਨੁੱਖੀ ਜੀਵਨ ਨੂੰ ਇੱਕ ਸੰਤੁਲਿਤ ਜੀਵਨ ਬਣਾਉਂਦੀ ਹੈ। ਇਹ ਇੰਦਰਾਵੀ ਜੀਵਨ, ਪਿਆਰ, ਤਰਕ ਅਤੇ ਆਤਮਿਕ ਖੁਸ਼ੀ ਦਾ ਸਹੀ ਮੇਲ ਕਰਦੀ ਹੈ। ਇਹ ਇੰਦਰੇ ਭੌਤਿਕ ਜੀਵਨ ਨੂੰ ਚਲਾਉਣ ਦੀ ਸ਼ਕਤੀ ਰੱਖਦੇ ਹਨ। ਇਹਨਾਂ ਇੰਦਰੀਆਂ ਨੂੰ ਵਰਤਣਾ ਜ਼ਰੂਰ ਹੈ, ਪਰ ਇਹਨਾਂ ਦੀ ਵਰਤੋਂ ਨੂੰ ਉਸ ਹੱਦ ਤੱਕ ਨਹੀਂ ਜਾਣ ਦੇਣਾ ਜਿੱਥੇ ਉਹ ਵਿਕਾਰ ਬਣ ਜਾਣ। ਇਸੇ ਤਰ੍ਹਾਂ ਜੀਵਨ ਵਿੱਚ ਤਰਕ ਅਤੇ ਜਜ਼ਬੇ ਦੇ ਸਹੀ ਮੇਲ ਦੀ ਲੋੜ ਹੈ। ਧਰਮ ਨਿਰਾ ਫਲਸਫਾ, ਗਿਆਨ ਜਾਂ ਵਿਸ਼ਲੇਸ਼ਣ ਨਹੀਂ। ਧਰਮ ਦਾ ਸੰਬੰਧ ਨਿਰਾ ਨਰਕ ਨਾਲ ਨਹੀਂ, ਕਿਉਂਕਿ ਤਰਕ, ਲੌਜਿਕ ਦਾ ਸੰਬੰਧ ਨਿਰੀਖਣ, ਆਬਜ਼ਰਵੇਸ਼ਨ ਨਾਲ ਹੈ, ਜੋ ਇੰਦਰੀਆਂ ਰਾਹੀਂ ਹੁੰਦਾ ਹੈ। ਕੇਵਲ ਭੌਤਿਕ ਦੁਨੀਆ ਦਾ ਗਿਆਨ ਹੀ ਨਿਰੀਖਣ ਅਤੇ ਤਰਕ ਨਾਲ ਹੋ ਸਕਦਾ ਹੈ, ਆਤਮਿਕ ਦੁਨੀਆ ਦਾ ਨਹੀਂ। ਤਰਕ ਦੀ ਸ਼ਕਤੀ ਸੀਮਿਤ ਹੁੰਦੀ ਹੈ ਅਤੇ ਪਰਮ ਆਤਮਾ ਅਸੀਮਿਤ। ਸੀਮਿਤ ਅਸੀਮਿਤ ਦਾ ਗਿਆਨ ਪ੍ਰਾਪਤ ਨਹੀਂ ਕਰ ਸਕਦੀ। ਆਤਮਿਕ ਦੁਨੀਆ ਦਾ ਗਿਆਨ ਅਹਿਸਾਸ, ਭਾਵਨਾ ਅਤੇ ਨਿੱਜੀ ਅਨੁਭਵਤਾ ਨਾਲ ਹੁੰਦਾ ਹੈ। ਧਰਮ ਜਜ਼ਬੇ ਅਤੇ ਭਾਵਨਾ ਨਾਲ ਸੰਬੰਧ ਰੱਖਦਾ ਹੈ। ਧਰਮ ਦਾ ਨਿਚੋੜ ਰੱਬ ਨਾਲ ਪਿਆਰ ਹੈ। ਇਸ ਦਾ ਉਪ ਸਿਧਾਂਤ ਇਹ ਹੈ ਕਿ ਰੱਬ ਦੀ ਸਿਰਜੀ ਹੋਈ ਮਨੁੱਖ ਜਾਤੀ ਨਾਲ ਪਿਆਰ ਕੀਤਾ ਜਾਏ। ਆਤਮਾ ਅਤੇ ਪਰਮਾਤਮਾ ਦੇ ਵਿਚਕਾਰ ਹਉਮੈ ਅਤੇ ਭੌਤਿਕ ਤ੍ਰਿਸ਼ਨਾਵਾਂ ਦੀ ਦੀਵਾਰ ਹੈ, ਜਿਸ ਨੂੰ ਢਾਹ ਕੇ ਆਤਮਾ ਨੂੰ ਪਰਮ ਆਤਮਾ ਨਾਲ ਇਕਸੁਰ ਕੀਤਾ ਜਾ ਸਕਦਾ ਹੈ। ਸੋ ਸਿੱਖ ਧਰਮ ਜੀਵਨ ਆਦਰਸ਼ ਬਣਾਉਣ ਲੱਗਿਆਂ ਚਾਰ ਚੀਜ਼ਾਂ ਉੱਤੇ ਯੋਗ ਜ਼ੋਰ ਦਿੰਦਾ ਹੈ। ਇੰਦਰਾਵੀ ਜੀਵਨ ਸੰਤੋਖ ਦਾ, ਦੁਨਿਆਵੀ ਜੀਵਨ ਵਿੱਚ ਤਰਕ ਦੇ ਅਧੀਨ ਚੱਲਣਾ, ਅਧਿਆਤਮਕ ਜੀਵਨ ਵਿੱਚ ਸ਼ਰਧਾ ਅਤੇ ਜਜ਼ਬੇ ਦੇ ਅਧੀਨ ਚੱਲਣਾ ਅਤੇ ਆਤਮਾ ਨੂੰ ਪਰਮ ਆਤਮਾ ਨਾਲ ਇਕਸੁਰ ਕਰਨਾ ਹੈ। ਸੋ ਸਿੱਖੀ ਦਾ ਮੁਕਤੀ ਦਾ ਸੰਕਲਪ ਵਿਅਕਤਿਤਵ ਨੂੰ ਖਤਮ ਕਰਨਾ ਨਹੀਂ, ਇਸ ਨੂੰ ਵਿਕਾਸ ਦੇਣਾ ਹੈ। ਜੀਵਨ ਨੂੰ ਸੰਤੁਲਿਤ ਬਣਾਉਣਾ ਹੈ, ਹਰ ਪੱਖ ਤੇ ਵਾਜਬ ਜ਼ੋਰ ਦੇਣਾ ਹੈ। ਆਤਮਾ ਨੂੰ ਇਸ ਦੁਨਿਆਵੀ ਵਿੱਚ ਪੂਰਨ ਜੀਵਨ ਬਤੀਤ ਕਰਦਿਆਂ ਪਰਮ ਆਤਮਾ ਨਾਲ ਇਕਸੁਰ ਕਰਨਾ ਹੈ ਅਤੇ ਇਸ ਦੁਨੀਆ ਨੂੰ ਛੱਡ ਕੇ ਪਰਮ ਆਤਮਾ ਵਿੱਚ ਲੀਨ ਹੋਣ ਦਾ ਆਦਰਸ਼ ਰੱਖਣਾ ਹੈ।